ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਲਈ ਸਿਵਲ ਹਸਪਤਾਲ ਦੀ ਸਾਰ। ਦੱਸ ਦਈਏ ਕਿ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਉਹਨਾਂ ਦੇ ਨਾਲ ਸੈਂਟਰ ਹਲਕੇ ਤੋਂ ਐਮਐਲਏ ਰਮਨ ਅਰੋੜਾ, ਡੀਸੀ ਹਿਮਾਂਸ਼ੂ ਅਗਰਵਾਲ ਵੱਲੋਂ ਮੀਟਿੰਗ ਕੀਤੀ ਗਈ ਅਤੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦਾ ਕਹਿਣਾ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ, ਜਿਨ੍ਹਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇਗਾ, ਜਿਸ ਤਰ੍ਹਾਂ ਕਿ ਆਪਰੇਸ਼ਨ ਥੀਏਟਰ ਹੋਰ ਵਧਾਏ ਜਾਣਗੇ, ਵੀਲ ਚੇਅਰ ਦਾ ਪ੍ਰਬੰਧ ਹੋਰ ਕੀਤਾ ਜਾਵੇਗਾ, ਐਮਰਜੈਂਸੀ ਵਾਰਡ ਵਧਾਏ ਜਾਣਗੇ ਅਤੇ ਹੋਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹਨ, ਜਿਨ੍ਹਾਂ ਨੂੰ ਜਲਦ ਤੋਂ ਜਲਦ ਦੂਰ ਕਰਨ ਦਾ ਉਹਨਾਂ ਭਰੋਸਾ ਦਿਵਾਇਆ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਵੀ ਡਾਕਟਰ ਹੈਗੇ ਔਰ ਇਹ ਜਿੰਨਾ ਇਹ ਇੰਟਰਸਟ ਲੈ ਰਹੇ ਆ ਔਰ ਐਮਐਲਏ ਸਾਹਿਬ ਹੈਗੇ ਅਰੋੜਾ ਸਾਹਿਬ, ਇਹ ਮੈਨੂੰ ਪਹਿਲਾਂ ਵੀ ਇੱਕ ਦੋ ਵਾਰੀ ਮਿਲੇ, ਇਹਨਾਂ ਨੇ ਵੀ ਕਿਹਾ ਜੀ ਕਿ ਆਪਾਂ ਸਿਵਲ ਹਸਪੀਟਲ ਲਈ ਕਰਨਾ ਹੈ। ਸਾਡੇ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸੀਐਮ ਭਗਵੰਤ ਮਾਨ ਜੀ, ਉਹਨਾਂ ਦੇ ਗਾਈਡੈਂਸ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਸਿਵਲ ਹਸਪੀਟਲਾਂ ਦਾ ਜਿਹੜਾ ਜੁੰਮਾ ਤੁਸੀਂ ਚੁੱਕੋ। ਲੁਧਿਆਣੇ ਦਾ ਸਿਵਲ ਹਸਪੀਟਲ ਆਲਮੋਸਟ ਕੰਪਲੀਸ਼ਨ ਤੇ ਹੈ, ਹੁਣ ਜਲੰਧਰ ਦੀ ਵਾਰੀ ਹੈ। ਜਲੰਧਰ 'ਚ ਕੰਮ ਚਾਲੂ ਹੋ ਗਿਆ, ਪਰ ਹੁਣ ਅਸੀਂ ਸਪੀਡ ਅਪ ਕਰਾਂਗੇ। ਤੇ ਇੱਕ ਤੀਜਾ ਅੰਮ੍ਰਿਤਸਰ ਹੈ, ਜਿਹੜੇ ਪਹਿਲਾਂ ਇਹ ਤਿੰਨ ਕਰ ਰਹੇ ਆ। ਜਿਹੜਾ ਜਲੰਧਰ ਦਾ ਸਿਵਲ ਹਸਪੀਟਲ ਹੈ, ਸਾਰਾ ਇਹਦੇ 'ਚ ਅਸੀਂ ਸਿਵਲ ਦਾ ਕੰਮ ਕਰਾਂਗੇ। ਸੀਵਰੇਜ ਨਵਾਂ ਪਏਗਾ, ਸਾਰੇ ਬਾਥਰੂਮ ਨਵੇਂ ਬਣਨਗੇ, ਐਮਰਜੈਂਸੀ ਵਾਰਡ ਵੱਡੀ ਹੋਏਗੀ, ਜਿੱਥੇ ਜਿੱਥੇ ਲੋੜ, ਮਤਲਬ ਸਾਰੀ ਪੇਂਟਿੰਗ ਅੰਦਰੋਂ ਸਾਰੀਆਂ ਦੀਵਾਰਾਂ ਤੇ 5 ਫੁੱਟ ਤੱਕ ਅਸੀਂ ਟਾਈਲਾਂ ਲਗਾਵਾਂਗੇ। ਫਸਟ ਚੇਂਜ ਇਹਦਾ ਹੋ ਗਿਆ ਜਿਹੜਾ ਸਿਵਲ ਸਾਈਡ। ਬਾਕੀ ਮੈਡੀਕਲ ਸੁਪਰੀਡੈਂਟ ਤੇ ਸਿਵਲ ਸਰਜਨ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੇ ਆਪਰੇਸ਼ਨ ਥੀਏਟਰ ਲੋੜ ਹੈ, ਚਾਰ ਨਵੇਂ ਆਪਰੇਸ਼ਨ ਥੀਏਟਰ ਆਉਣਗੇ ਔਰ ਨਾਲ ਜਿੰਨਾ ਇਕਵਿਪਮੈਂਟ ਹਸਪੀਟਲ ਨੂੰ ਚਾਹੀਦਾ, ਕੁਛ ਇਹਨਾਂ ਕੋਲ ਫੰਡਸ ਪਏ ਆ, ਬਾਕੀ ਮੇਰੀ ਜ਼ਿੰਮੇਵਾਰੀ ਹੈ ਜਿਹੜੀ ਕਿ ਉਹਨਾਂ ਨੂੰ ਅਰੇਂਜ ਕਰਨਾ। ਔਰ ਇਹ ਬਿਲਕੁਲ ਤੁਸੀਂ ਦੇਖੋਗੇ, ਹੋਰ ਜਿੰਨਾ ਵੀ ਟਾਈਮ ਲੱਗੇਗਾ, 6 ਮਹੀਨੇ ਲੱਗਣ, 8 ਮਹੀਨੇ ਲੱਗਣ, ਸਾਲ, ਇਹ ਕਿਸੇ ਵੀ ਪ੍ਰਾਈਵੇਟ ਹਸਪੀਟਲ ਦੇ ਮੁਕਾਬਲੇ ਦਾ ਅਸੀਂ ਜਲੰਧਰ ਦਾ ਸਿਵਲ ਹਸਪੀਟਲ ਬਣਾਵਾਂਗੇ।
ਜੀ ਸਰ। ਸਰ, ਜਲੰਧਰ ਦੀ ਗੱਲ ਕਰੀਏ, ਇੱਕ ਪਰਚੀ ਦੇ ਨਾਲ ਫੋਨ ਨੰਬਰ ਜ਼ਰੂਰੀ ਕਰ ਦਿੱਤਾ। ਉਸ ਦੇ ਨਾਲ ਜਿਹੜੇ ਗਰੀਬ ਲੋਕ ਆਉਂਦੇ ਆ, ਕਈਆਂ ਕੋਲ ਫੋਨ ਨਹੀਂ ਹੁੰਦਾ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਮ੍ਹਣਾ ਕਰਨਾ ਪੈਂਦਾ, ਉਸ ਨੂੰ ਕਿਸ ਤਰ੍ਹਾਂ ਕਰੋਗੇ?
ਇਹ ਪਰਚੀ ਮਤਲਬ ਸਿਵਲ ਹਸਪੀਟਲ ਦੇਖੋ, ਫੋਨ ਅੱਜ ਕੱਲ੍ਹ ਕਿਸੇ ਦੇ ਘਰ ਦਾ ਹੁੰਦਾ, ਕਿਸੇ ਦੇ ਦੋਸਤ ਦਾ ਹੁੰਦਾ, ਇਹ ਫੋਨ ਨੰਬਰ ਦਾ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਮਤਲਬ ਕਿਸੇ ਦਾ ਦੇ ਦੇਣ ਜਿਹੜਾ ਉਹਦੇ ਤੱਕ ਸੁਨੇਹਾ ਪਹੁੰਚ ਸਕੇ, ਇਹ ਕੋਈ ਖਾਸ ਗੱਲ ਨਹੀਂ।
ਸਿਵਲ
ਦੇਖੋ, ਇਹਦੇ ਵਿੱਚ ਸਿਵਲ ਹਸਪੀਟਲ ਨੂੰ ਵੀ ਹੈਲਪ ਹੁੰਦੀ ਹੈ ਰਿਕਾਰਡ ਰੱਖਣ ਦਾ। ਕੱਲ੍ਹ ਨੂੰ ਉਹਦੀ ਕੋਈ ਰਿਪੋਰਟ ਆਉਂਦੀ ਹੈ, ਉਹਨੂੰ ਦੱਸਣਾ ਹੈ, ਕੁਝ ਦੱਸਣਾ, ਉਹ ਕਿੱਥੇ ਲੱਭਣਗੇ? ਅੱਜ ਕੱਲ੍ਹ ਸਾਰਾ ਕੁਝ ਫੋਨ ਨਾਲ ਚੱਲਦਾ ਹੈ।
ਜ਼ਿਆਦਾਤਰ ਲੋਕ ਉੱਥੇ ਤੁਸੀਂ ਜਾ ਕੇ ਦੇਖੋ ਖੱਜਲ ਖੁਆਰ ਹੁੰਦੇ ਜਿਨ੍ਹਾਂ ਕੋਲ ਫੋਨ ਨੰਬਰ ਨਹੀਂ ਹੁੰਦਾ।
ਕੋਈ ਨਹੀਂ ਉਹਦਾ।
ਚਲੋ, ਉਹਦਾ ਕੋਈ ਤਰੀਕਾ ਲੱਭ ਲੈਂਦੇ ਆ, ਮੈਂ ਡਿਸਕਸ ਕਰ ਲੈਂਦਾ।
ਦਵਾਈਆਂ ਵੀ ਜਿਹੜੀਆਂ ਪਰਚੀ ਤੇ ਪੂਰੀਆਂ ਨਹੀਂ ਮਿਲਦੀਆਂ ਸਿਵਲ ਹਸਪੀਟਲ।
ਦੇਖੋ, ਜਿਹੜੀਆਂ ਦਵਾਈਆਂ ਹੁੰਦੀਆਂ, ਸਿਵਲ ਸਰਜਨ ਸਾਹਿਬ ਮੇਰੇ ਨਾਲ ਇਤਫਾਕ ਕਰਨਗੇ। ਇੱਕ ਇਹ ਦੇਖੋ, ਦਵਾਈਆਂ ਗਵਰਨਮੈਂਟ ਵੱਲੋਂ ਸਪੈਸੀਫਿਕ ਦਿੱਤੀਆਂ ਜਾਂਦੀਆਂ ਕਿ ਇਹ ਜਿਹੜੀਆਂ ਦਵਾਈਆਂ ਹੈਗੀਆਂ, ਇਹ ਅਵੇਲੇਬਲ ਹੋਣਗੀਆਂ ਸਾਰੇ ਸਿਵਲ ਹਸਪੀਟਲ 'ਚ।
ਲਾਸਟ ਦੋ ਮਾਮਲੇ ਸਾਹਮਣੇ ਆਏ ਸੀਗੇ, ਦੋ ਬੰਦਿਆਂ ਨੂੰ ਸਿਵਲ ਹਸਪੀਟਲ ਦੇ ਬਾਹਰ ਛੱਡ ਦਿੱਤਾ ਗਿਆ ਸੀਗਾ, ਬਾਅਦ ਚ ਉਹਨਾਂ ਦੀ ਗਨੋਰੀਆ ਕੋਲ ਡੈਥ ਹੋ ਗਈ।
ਇੱਕ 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 ਦੇਖੋ, ਆਪਾਂ ਪਾਰਟਿਕੂਲਰ ਕੇਸ ਨਹੀਂ ਡਿਸਕਸ ਕਰ ਰਹੇ, ਆਪਾਂ ਓਵਰਆਲ ਸਿਵਲ ਹਸਪੀਟਲ ਦੀ ਡਿਵੈਲਪਮੈਂਟ ਡਿਸਕਸ ਕਰ ਰਹੇ ਹਾਂ। ਮੈਂ ਇਹ ਕਹਿ ਰਿਹਾ ਕਿ ਜਿਹੜੀ ਇਹ ਤੁਸੀਂ ਦਵਾਈਆਂ ਦੀ ਗੱਲ ਕਰਦੇ, ਇੱਕ ਪਾਰਟਿਕੂਲਰ ਲਿਸਟ ਹੁੰਦੀ ਹੈ ਸਰਕਾਰ ਦੀ ਦਵਾਈਆਂ ਦੀ ਕਿ ਇਹ ਦਵਾਈਆਂ ਸਿਵਲ ਹਸਪੀਟਲ 'ਚ ਮਿਲਣਗੀਆਂ, ਔਰ ਉਹ ਹੁਣ ਉਹ ਦਵਾਈਆਂ ਇੱਧਰ ਉੱਧਰ ਨਹੀਂ ਹੋ ਸਕਦੀਆਂ। ਜਿਹੜਾ ਉਹਨਾਂ ਨੇ ਬ੍ਰਾਂਡ ਕਰਤਾ, ਜਿਹਦਾ ਉਹਨਾਂ ਨੇ ਟੈਂਡਰ ਦੇਤਾ, ਉਹ ਕਿਸੇ ਵੇਲੇ ਕਿਸੇ ਦਵਾਈ 'ਚ ਸ਼ਾਰਟੇਜ ਹੋ ਜਾਂਦੀ। ਅਬ ਕੋਸ਼ਿਸ਼ ਇਹੀ ਹੁੰਦੀ ਕਿ ਹਰ ਦਵਾਈ ਹਰ ਵੇਲੇ ਮਿਲੇ।
ਸਰ, ਇੱਕ ਹੋਰ ਚੀਜ਼ ਹੈ।
ਔਰ ਫ੍ਰੀ ਆਫ ਕਾਸਟ ਮਿਲੇ।
ਸਰ, ਜਿਹੜੇ ਬੇਸਹਾਰਾ ਮਰੀਜ਼ ਹੁੰਦੇ ਨੇ, ਸਿਵਲ ਹਸਪਤਾਲ ਠੀਕ ਹੋ ਜਾਂਦੇ ਨੇ ਸਰ, ਉਹਨਾਂ ਦਾ ਕੋਈ ਅਲਟਰਨੇਟਿਵ ਸੋਚਿਆ ਜਾਵੇ ਤਾਂ ਕਿ ਇੱਥੇ ਦੋ ਦੋ ਚਾਰ ਚਾਰ ਮਹੀਨੇ, 6-6 ਮਹੀਨੇ ਤੱਕ ਪਏ ਰਹਿੰਦੇ ਆ, ਤਾਂ ਕਿ ਅਦਰ ਪੇਸ਼ੈਂਟ ਵੀ ਖਰਾਬ ਹੁੰਦੇ ਆ, ਉਹ ਵੀ ਖਰਾਬ ਹੁੰਦੇ ਆ। ਕਿ ਆਪਾਂ ਇੰਨਾ ਬਜਟ ਤਾਂ ਲਗਾ ਰਹੇ ਹਾਂ, ਕਿ ਉਹਨਾਂ ਵਾਸਤੇ ਕੋਈ ਸਿਸਟਮ ਬਣਾ ਸਕਦੇ ਹਾਂ ਆਪਾਂ ਵੀ ਉਹਨਾਂ ਨੂੰ ਠੀਕ ਹੋਣ ਤੋਂ ਬਾਅਦ ਕਿੱਥੇ ਸ਼ਿਫਟ ਕੀਤਾ ਜਾਵੇ, ਤਾਂ ਕਿ ਉਹ ਵੀ ਠੀਕ ਰਹਿਣ ਤੇ ਹਸਪਤਾਲ ਦੇ ਵਿੱਚ ਮਾਹੌਲ ਵੀ ਠੀਕ ਰਹੇ?
ਸੋ ਇਹਦੇ ਵਿੱਚ ਨਾ ਸਰ ਨੇ ਐਂਡ ਐਮਐਲਏ ਸਾਹਿਬ ਨਾਲ ਡਿਸਕਸ਼ਨ ਸੀ। ਡੀਐਸਐਸਓ ਨੂੰ ਕੱਲ ਅਸੀਂ ਨੋਡਲ ਅਫਸਰ ਲਗਾਤਾ, ਸੋਸ਼ਲ ਸਿਕਿਉਰਿਟੀ ਆਫੀਸਰ ਨੂੰ। ਜਿਹੜੇ ਵੀ ਇਦਾਂ ਦੇ ਲੋਕ ਨੇ, ਉਹ ਸਰਕਾਰ ਦੇ ਵੱਲੋਂ ਹੀ ਅਸੀਂ ਡੀਐਸਐਸਓ ਦੇ ਰਾਹੀਂ ਉਹਦੀ ਦੇਖਭਾਲ ਕਰਾਂਗੇ।
ਸਰ, ਇੱਕ ਜਗ੍ਹਾ ਜਗ੍ਹਾ ਤੇ ਲਿਖ ਕੇ ਲਗਾਇਆ ਗਿਆ ਹੈ ਕਿ ਇੱਥੇ ਫੋਟੋ ਖਿੱਚਣਾ ਮਨਾ ਹੈ, ਇੱਥੇ ਵੀਡੀਓ ਬਣਾਉਣਾ ਮਨਾ ਹੈ, ਠੀਕ ਹੈ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਹੜਾ ਕਿ ਸਿਵਲ ਹਸਪੀਟਲ 'ਚ ਕੋਈ ਐਸੇ ਕੰਮ ਹੁੰਦੇ ਨੇ ਜਿਹਦੇ ਕਰਕੇ ਇਸ ਦੇ ਉੱਤੇ ਸਾਰਾ ਸਰ ਨਕੇਲ?
ਨਹੀਂ, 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 ਤੁਸੀਂ ਹਰ ਚੀਜ਼ ਨੂੰ ਨੈਗੇਟਿਵ ਨਾ ਲਿਆ ਕਰੋ। ਦੇਖੋ, ਹਰ ਮਰੀਜ਼ ਦੀ ਪ੍ਰਾਈਵੇਸੀ ਹੈ, ਕਿੱਦਾਂ ਅਲਾਉ ਕਰਦੇ ਨੇ, ਡਾਕਟਰਾਂ ਦੀ ਪ੍ਰਾਈਵੇਸੀ ਹੈ, ਕਿਸੇ 'ਚ ਕਿਸੇ ਕਿਤੇ ਵੀ ਨਹੀਂ ਲੋੜ ਹੁੰਦੀ। ਤੁਸੀਂ ਗੱਲ ਸੁਣੋ, ਤੁਸੀਂ ਐਮਰਜੈਂਸੀ 'ਚ ਹੈ, ਜੇ ਡਾਕਟਰ ਨੇ ਇੱਕ ਪੇਸ਼ੈਂਟ ਦੇਣਾ, ਉੱਥੇ ਪਰਦਾ ਕਰ ਦਿੰਦੇ ਆ। ਤੁਸੀਂ ਕੱਲ ਨੂੰ ਕਹੋਗੇ ਜੀ ਪਤਾ ਨਹੀਂ ਕੀ ਕਰਦੇ ਸਾਨੂੰ ਦੇਖਣ ਤੋਂ।
ਸਰ, ਨਹੀਂ।
ਦੇਖੋ, ਇਹ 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 ਜਿਹੜੀ ਪ੍ਰਾਈਵੇਸੀ ਮੇਨਟੇਨ ਹੁੰਦੀ ਹੈ, ਇਹ ਸਾਰੀ ਦੁਨੀਆ 'ਚ ਹੁੰਦੀ ਹੈ, ਸਿਰਫ ਇੱਥੇ ਨਹੀਂ ਹੁੰਦੀ।
ਸਰ ਕਿਸਾਨਾਂ ਲਈ ਕੀ ਆਵਾਜ਼ ਦਿੱਲੀ ਵਿੱਚ?
ਸਰ, ਪਿਛਲੇ ਦੋ
ਨਹੀਂ, ਕਿਸਾਨਾਂ ਦਾ ਮੁੱਦੇ ਤੇ ਮੈਂ ਨਾ ਅੱਜ ਤੱਕ ਬੋਲਿਆ, ਨਾ ਮੈਂ ਬੋਲਣਾ ਚਾਹੂੰਗਾ।
ਸਰ, ਸਰ, ਸਰ।